ਝਾੜਿਆਂ ਤਵੀਤਾਂ ਦੇ ਗੇੜ ਕਿੱਥੋਂ ਆਉਂਦੇ ਨੇ, ਰੂਹਾਂ ਨੂੰ ਇਹ ਮਰਜ਼ਾਂ ਅਵੱਲੀਆਂ ਵੇ ਬਾਵਿਆ। ਕਰਕੇ ਯਕੀਨ ਤੇਰਾ ਦੇਖਿਆ ਬਥੇਰਾ ਅਸੀਂ, ਝੂਠੀਆਂ ਨੇ ਸਾਰੀਆਂ ਤਸੱਲੀਆਂ ਵੇ ਬਾਵਿਆ। ਚੜ੍ਹੀਆਂ ਨੇ ਸੱਜਣਾਂ ਦੇ ਦੇਸ ਜਿਸ ਰੋਜ਼ ਦੀਆਂ, ਮੁੜੀਆਂ ਨਾ ਸੂਰਤਾਂ ਇਹ ਝੱਲੀਆਂ ਵੇ ਬਾਵਿਆ। ਕਿੰਨੇ ਕੱ ਕਿੰਨੇ ਹੀ ਝਮਾਟੇ ਕੱਟੇ ਸੀਨੇ ਨਾਲ ਲਾ ਕੇ ਯਾਦਾਂ, ਕਿੰਨੇ ਹੀ ਝਮਾਟੇ ਕੱਟੇ ਸੀਨੇ ਨਾਲ ਲਾ ਕੇ ਯਾਦਾਂ, ਪੀੜਾਂ ਦੀਆਂ ਨਦੀਆਂ ਨਾ ਠੱਲੀਆਂ ਵੇ ਬਾਵਿਆ। ਜੰਗ ਵਿੱਚ ਛੱਡ ਕਲਬੂਤ ਰੂਹੋਂ ਸੱਖਣੇ, ਜੰਗ ਵਿੱਚ ਛੱਡ ਕਲਬੂਤ ਰੂਹੋਂ ਸੱਖਣੇ, ਤਖਤ ਹਜ਼ਾਰੇ ਜਿੰਦਾਂ ਚੱਲੀਆਂ ਵੇ ਬਾਵਿਆ। ਮਲ ਕੇ ਭਭੂਤੀਆਂ ਸਰੀਰਾਂ ਤੇ ਨਾ ਜਾਣ ਹੋਵੇ, ਮਲ ਕੇ ਭਭੂਤੀਆਂ ਸਰੀਰਾਂ ਤੇ ਨਾ ਜਾਣ ਹੋਵੇ, ਇਸ਼ਕ ਵਜਾਵੇ ਜਦੋਂ ਟੱਲੀਆਂ ਵੇ ਬਾਵਿਆ, ਇਸ਼ਕ ਵਜਾਵੇ ਜਦੋਂ ਟੱਲੀਆਂ ਵੇ ਬਾਵਿਆ।